ਅਮਨ ਚੱਲੀਏ ਚੱਲੀਏ। ਲੱਗਿਆ ਨਹੀਂ ਫੋਨ?
ਮਿਲ ਗਿਆ, ਮਿਲ ਗਿਆ, ਮਿਲ ਗਿਆ।
ਮਿਲ ਗਿਆ ਫੋਨ, ਮਿਲ ਗਿਆ। ਲਾਈ ਯਾਰ, ਹਮ ਵੀ ਛੋਟੇ ਹੀ हैं। ਉਹ ਹਾਈਟ ਬੜੀ ਹੋ ਗਈ, ਹਾਈਟ ਬੜੀ ਹੋ ਗਈ, ਹਮ ਵੀ ਛੋਟੇ ਹੀ हैं। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੀ ਵੀਡੀਓ ਦੇਖਣ ਵਾਲੇ ਵੀਰਾਂ, ਭਰਾਵਾਂ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਾਲੇ ਦਾ ਅੱਜ ਆਪਣਾ ਦੂਜਾ ਦਿਨ ਆ ਤੇ ਬਾਈ ਜੀ ਮੱਥਾ ਟੇਕ ਲਿਆ ਤੇ ਪਰਕਰਮਾ ਕਰ ਰਹੇ ਆ। ਸੋ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ ਬਾਈ, ਸੇਵਾ 'ਚ ਬਹੁਤ ਬਿਜੀ ਚੱਲਦਾ ਪਿਆ ਸ਼ਡਿਊਲ, ਸੇਵਾ ਦੇ ਵਿੱਚ ਸੀਗੇ ਤੇ ਤਾਂ ਕਰਕੇ ਨੈਟ ਨਹੀਂ ਚੱਲਦਾ। ਜਿਹੜੀ ਕੱਲ ਵੀਡੀਓ ਪਾਈ ਆ ਉਹ ਵੀ ਬਹੁਤ ਪਾਈ ਰੱਖੀ ਪਾਈ ਰੱਖੀ, ਫਿਰ ਜਾ ਕੇ ਵੀਡੀਓ ਪਾਈ ਆ ਤੇ ਨੈਟ ਦਾ ਬਹੁਤ ਇਸ਼ੂ ਆ। ਇਸ ਟਾਈਮ ਆਪਾਂ ਹੈਗੇ ਆ ਯੂਪੀ ਦੇ ਵਿੱਚ ਤੇ ਅੱਜ ਸਾਨੂੰ ਟਾਈਮ ਮਿਲਿਆ ਤੇ ਅੱਜ ਵਲੋਗ ਬਣਾਉਣ ਲੱਗੇ। ਮੱਥਾ ਟੇਕ ਲਿਆ ਆਪਾਂ, ਹੁਣ ਪਰਕਰਮਾ ਕਰ ਰਹੇ ਆ ਤੇ ਸਾਰੀ ਸੰਗਤ ਵੀ ਪਰਕਰਮਾ ਕਰ ਰਹੀ ਹੈ। ਸੋ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਸਾਰੀ ਸੰਗਤ ਪਰਕਰਮਾ ਕਰ ਰਹੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਰੂਹ ਰੂਹ ਇੰਨੀਆਂ ਜ਼ਿਆਦਾ ਸੰਗਤਾਂ ਆਈਆਂ ਹੋਈਆਂ ਆ ਤੇ ਤਿਆਰੀ ਫੁੱਲ ਆ ਬਈ। ਕੂਲਰ ਵੀ ਆਪਣੇ ਨਾਲ ਹੀ ਆ ਤੇ ਗੱਡੀਆਂ ਤੁਸੀਂ ਦੇਖ ਸਕਦੇ ਹੋ ਦਿੱਲੀ ਤੋਂ ਟਰੱਕ ਭਰ ਭਰ ਕੇ ਆਏ ਹੋਏ ਆ। ਕੋਈ ਦਿੱਲੀ ਤੋਂ ਸੰਗਤ ਦਿੱਲੀ ਤੋਂ ਆਈ ਆ, ਕੋਈ ਪੰਜਾਬ ਤੋਂ ਆਈ ਆ, ਕੋਈ ਚੰਡੀਗੜ੍ਹ। ਸੋ ਸੰਗਤਾਂ ਵਾਧੂ। ਸੋ ਨਾਲ ਦੀ ਨਾਲ ਬਾਈ ਜੀ ਜਲ ਦੀ ਸੇਵਾ ਵੀਰ ਹੁਣੀ ਕਰੀ ਜਾਂਦੇ ਨੇ। ਆਪਾਂ ਪਰਕਰਮਾ ਕਰ ਲਈਏ ਬਾਈ ਜੀ, ਮੱਥਾ ਟੇਕ ਲਿਆ ਤੇ ਹੁਣ ਥੋੜਾ ਜਿਹਾ ਘੁੰਮ ਫਿਰ ਲਈਏ। ਇੱਧਰ ਨੂੰ ਆਏ ਆ ਤੇ ਖਾ ਪੀ ਲਈਏ। ਸੋ ਇੱਧਰ ਹੁਣ ਜੰਗਲ ਪਾਣੀ ਵੀ ਜਾਵਾਂਗੇ ਤੇ ਇੱਥੇ ਨੈਟ ਦਾ ਬਹੁਤ ਇਸ਼ੂ ਆ ਰਿਹਾ। ਤੇ ਜਿਹੜੀ ਪਹਿਲਾਂ ਆਪਾਂ ਵੀਡੀਓ ਪਾਈ ਸੀ ਤੇ ਅੰਦਰ ਤਾਂ ਚੱਲਿਆ ਨਹੀਂ ਨੈਟ, ਸੋ ਆਪਾਂ ਬਾਹਰ ਆਏ ਆ ਤੇ ਮੈਂ ਕਹਿੰਦਾ ਬਾਈ ਜੀ ਜਿੱਥੇ ਕਾਰਵਾਈ ਪਾਈ ਦੀ ਆ, ਜਿੱਥੇ ਆਪਾਂ ਹੁਣ ਕਾਰਵਾਈ ਪਾਉਣ ਆਏ ਸੀਗੇ, ਸੋ ਉੱਥੇ ਖੜ ਕੇ ਬਾਈ ਜੀ ਵੀਡੀਓ ਅਪਲੋਡ ਕੀਤੀ ਆ ਤੇ ਬਹੁਤ ਛੇਤੀ ਹੋਈ ਆ। ਸੋ ਅੰਦਰ ਫਿਰ ਸਾਰੇ ਨੈਟ ਚਲਾਉਂਦੇ ਰਹਿੰਦੇ ਹਨਾ, ਤੇ ਇੱਥੇ ਫਿਰ ਨੈਟ ਬਹੁਤ ਜਾਣਾ ਘੱਟ ਚਲਾਉਂਦੇ ਆ ਤਾਂ ਕਰਕੇ। ਲੋ ਬਾਈ ਜੀ ਆਪਾਂ ਆ ਗਏ ਆਪਾਂ ਹੁਣ ਹੁਣ ਕਾਰਵਾਈ ਪਾਵਾਂਗੇ। ਹੈ ਅਮਨ ਓਏ, ਕਾਰਵਾਈ ਪਾਉਂਗਾ ਮੈਂ ਪਾਉਂਗਾ ਤੇ ਮੇਰਾ ਬਾਈ ਪਾਊਗਾ ਕਾਰਵਾਈ। ਸੋ ਇੱਥੇ ਖੜ ਕੇ ਮੇਰਾ ਵੀਡੀਓ ਅਪਲੋਡ ਕੀਤੀ ਸੀ। ਸੋ ਚਲੀਏ।
ਤੇ ਇੱਧਰ ਨਿਸ਼ਾਨ ਸਾਹਿਬ ਤੇ ਉਧਰ ਮੇਨ ਹਾਲ ਆ, ਮੱਥਾ ਟੇਕਦੇ ਆ। ਤੇ ਇੱਧਰ ਵੀ ਆਪਣਾ ਇੱਧਰ ਵੀ ਮੱਥਾ ਟੇਕਦੇ ਨੇ ਤੇ ਇੱਧਰ ਵੀ ਮਹਾਰਾਜ ਸਰੂਪ ਰੱਖਿਆ ਹੋਇਆ ਆ, ਮਹਾਰਾਜ ਪ੍ਰਕਾਸ਼ ਹੈਗਾ ਆ। ਤੇ ਉਹ ਸਾਹਮਣੇ ਵਾਲੇ ਕਮਰੇ 'ਚ, ਤੇ ਇਹਦੀ ਬੈਕ ਸਾਈਡ ਤੇ ਲੰਗਰ ਹਾਲ ਆ। ਤੇ ਇੱਥੇ ਆ ਦੇਖੋ ਜੀ, ਬਾਕੀ ਸਾਰਿਆਂ ਨੇ ਆਪਣਾ ਆਪਣਾ ਤੰਬੂ ਲਾਇਆ ਹੋਇਆ ਹੈ, ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਲਾਇਆ ਹੋਇਆ ਬਾਈ। ਤੇ ਆ ਪਿਛਲੀ ਵਾਰ ਨਹੀਂ ਸੀਗਾ, ਇਸ ਵਾਰੀ ਸ਼ੈੱਡ ਪਾਤਾ ਹੈ ਨਾ ਹੁਣ। ਤੇ ਆ ਮੈਡੀਕਲ ਦਾ ਸਾਰਾ ਸਿਸਟਮ ਆ, ਤੁਹਾਨੂੰ ਦਿਖਾ ਦਿੰਦੇ ਆ। ਗੱਡੀ ਦੀ ਬੈਕ ਸਾਈਡ ਤੇ ਫ੍ਰੀ ਮੈਡੀਕਲ, ਮੈਡੀਕਲ ਦਾ ਪੂਰਾ ਪ੍ਰਬੰਧ ਹੈਗਾ ਤੇ ਐਂਬੂਲੈਂਸ ਵੀ ਖੜੀ ਆ ਬਾਈ ਜੀ। ਕੋਈ ਇਹੋ ਜਿਹੀ ਗੱਲਬਾਤ ਹੋ ਜੇ ਤੇ ਬਾਈ ਜੀ ਤਿਆਰ ਆ ਸਾਰਾ ਕੁਛ। ਤੇ ਪਿੱਛੇ ਆ ਦੇਖੋ ਤੰਬੂ ਲਾਏ ਹੋਏ ਆ ਲੋਕਾਂ ਨੇ, ਤੇ ਸੰਗਤਾਂ ਜਿਹੜੀਆਂ ਆਈਆਂ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਤੰਬੂ ਲਾਏ ਹੋਏ ਆ। ਤੇ ਆ ਇਹ ਸਾਡਾ ਵੱਡਾ ਬਾਈ, ਚੱਲ ਚੱਲੀਏ ਬਾਈ, ਆਵਣ ਚੱਲੀਏ ਚੱਲੀਏ। ਆ ਜੋੜੀ ਵਿਆਹ ਦੀ ਜੋੜੀ ਲਈ ਜਦੋਂ ਹੁੰਦਾ ਤੇ ਆ ਬਾਈ ਨੂੰ ਬੁੱਕ ਕਰਦੇ ਆ, ਤੇ ਆ ਬਾਈ ਵੀ ਤਿਆਰ ਹੋ ਗਿਆ, ਚੱਲੀਏ ਆਪਾਂ। ਸੋ ਦੂਰੋਂ ਦੂਰੋਂ ਬਾਈ ਜੀ ਸੰਗਤਾਂ ਆਉਂਦੀਆਂ ਆ ਤੇ ਆਪਣੇ ਆਪਣੇ ਤੰਬੂ ਲਾਉਂਦੀਆਂ ਆ। ਤੇ ਇੱਥੇ ਚਾਰ ਪੰਜ ਦਿਨ ਦਾ ਹੁੰਦਾ ਆ। ਤੇ ਹੁਣ ਆ ਦੇਖੋ ਤੰਬੂ, ਕਈ ਸੰਗਤਾਂ ਨੇ ਤੰਬੂ ਲਾਏ ਹੋਏ ਆ। ਤੇ ਆ ਆ ਮੁੰਡਾ ਪੇਚੇ ਪਾਉਣ ਲੱਗਾ ਹੋਇਆ ਕਰੇਨ ਨਾਲ ਤੇ ਟਰੈਕਟਰ ਨਾਲ। ਇੱਧਰ ਤੰਬੂ ਲਾਏ ਹੋਏ ਆ ਲੋਕਾਂ ਨੇ ਤੇ ਆ ਕਮਰੇ ਵੀ ਬਣੇ ਹੋਏ ਆ। ਤੇ ਹੁਣ ਕਮਰੇ ਵੀ ਬਣੇ ਹੋਏ ਆ, ਤੇ ਜਿਹੜਾ ਪਹਿਲਾਂ ਆ ਜਾਂਦਾ ਆ ਤੇ ਉਹਨੂੰ ਕਮਰਾ ਮਿਲ ਜਾਂਦਾ ਆ, ਤੇ ਜਿਹੜਾ ਹੁਣ ਲੇਟ ਆਉਂਦਾ ਉਹਨੂੰ ਫਿਰ ਤੰਬੂ ਲਾਉਣਾ ਪੈਂਦਾ ਆ। ਅਸੀਂ ਵੀ ਆਏ ਸੀਗੇ, ਥੋੜਾ ਜਲਦੀ ਆ ਗਏ, ਤੇ ਬ੍ਰਦਰ ਆਪਣਾ ਵੀਰ ਜਿਹੜਾ ਮੋਹਰੇ ਮੋਹਰੇ ਜਾ ਰਿਹਾ ਆ ਤੇ ਇਹਨੇ ਸਾਡਾ ਹੱਲ ਕਰਤਾ ਸੀਗਾ। ਇਹਦੀ ਕਿਰਪਾ ਨਾਲ ਬਾਬੇ ਸਾਨੂੰ ਕਮਰਾ ਮਿਲ ਗਿਆ ਆ। ਸੋ ਨਹੀਂ ਤਾਂ ਸਾਡਾ ਤੰਬੂ ਇੱਥੇ ਲੱਗਦਾ ਆ। ਇੱਥੇ ਅੰਬ ਇਹ ਜਿੱਥੇ ਆਪਾਂ ਜਿਸ ਟਾਈਮ ਆਪਾਂ ਖੜੇ ਆ ਜਾਂ ਅੰਦਰ ਆ ਰਹੇ ਆ, ਮਤਲਬ ਇਹ ਲਗਭਗ ਚਾਲੀ ਕਿੱਲਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ ਆ। ਇਹ ਆ ਦੇਖੋ ਅੰਬਾਂ ਦਾ ਬਾਗ ਆ ਸਾਰਾ। ਇੱਧਰ ਸਾਡਾ ਕਮਰਾ, ਤੇ ਜੇ ਨਾ ਮਿਲਦਾ ਤਾਂ ਅਸੀਂ ਫਿਰ ਇੱਥੇ ਤੰਬੂ ਲਾਉਣਾ ਸੀਗਾ। ਤੇ ਸੰਗਤਾਂ ਆਉਂਦੀਆਂ, ਦੂਰੋਂ ਦੂਰੋਂ ਆਉਂਦੀਆਂ, ਦਰਸ਼ਨ ਕਰਦੀਆਂ ਆ ਤੇ ਆਪਣੇ ਆਪਣੀਆਂ ਅਰਦਾਸਾਂ ਪੂਰੀਆਂ ਹੁੰਦੀਆਂ, ਸੰਗਤਾਂ ਆਉਂਦੀਆਂ ਆ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ, ਤੇ ਸਾਰੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਮੱਥਾ ਟੇਕਦੀਆਂ ਆ। ਤੇ ਇਹਦੀ ਜਿਸ ਭਾਈ ਨੂੰ ਨਹੀਂ ਪਤਾ ਤੇ ਗੂਗਲ ਤੇ ਸਰਚ ਮਾਰ ਲਿਓ ਡੇਰਾ ਬਾਬਾ ਖੜਕ ਸਿੰਘ ਜੀ ਦਾ, ਤੇ ਸਾਰਾ ਤੁਹਾਨੂੰ ਉਹ 'ਚ ਮੂਹਰੇ ਆਪ ਹੀ ਰੂਬਰੂ ਹੋ ਜਾਊਗਾ। ਆ ਸਾਡੀ ਮਾਤਾ ਸ਼੍ਰੀ ਬੈਠੀ ਆ, ਹੁਣੀ ਅਸੀਂ ਆਏ ਆ ਤੇ ਹੁਣ ਕਹਿੰਦੇ ਚਾਹ ਪਿਲਾਓ। ਕੀ ਪੀਣਾ ਮਾਤਾ?
ਚਾਹ।
ਇਹ ਚਾਹ ਭੁੱਖ ਲੱਗੀ ਤਾਂ ਚਾਹ ਨਾਲ ਕੀ ਸਿਸਟਮ ਆ?
ਦਿਲ ਘਟਦਾ ਪਿਆ।
ਅੱਛ, ਭੁੱਖ ਲੱਗੀ ਆ, ਦਿਲ ਕਰਦਾ ਚਾਹ ਪੀਣੀ ਆ।
ਮਾਸੀ ਦੇ ਮਾਸੀ ਦੇ ਸੈੱਲ ਡਾਊਨ ਹੋ ਗਏ ਨੇ।
ਇੱਧਰ ਸਾਡੀ ਆ ਮਾਸੀ ਆ ਸਾਡੀ। ਮਾਸੀ ਗੁੱਸੇ ਬੜੀ ਛੇਤੀ ਹੋ ਜਾਂਦੀ ਆ। ਮੈਂ ਨਾ ਮਾਸੀ ਆ ਸਾਡੀ ਇਹ। ਇਹ ਵੀ ਵੀਡੀਓ ਆਪਾਂ ਪਾਵਾਂਗੇ ਪੱਕਾ ਵਿੱਚ। ਇਹ ਮੈਂ ਆ ਸਾਡੀ ਮਾਸੀ ਆ।
ਇੱਕਦਮ।
ਮਾਸੀ ਮੇਰੇ ਨਾਲ ਬਹੁਤ ਛੇਤੀ ਗੁੱਸੇ ਹੋ ਜਾਂਦੀ ਆ। ਮਾਸੀ ਪਿਆਰ ਵੀ ਬਹੁਤ ਜ਼ਿਆਦਾ ਕਰਦੀ ਆ ਤੇ ਸਾਨੂੰ ਲੜਦੀ ਵੀ ਬਹੁਤ ਜ਼ਿਆਦਾ ਆ। ਇਹ ਸਾਡੀ ਮਾਸੀ ਆ। ਇਹ ਭਾਈ ਸਾਹਿਬ ਚਾਹ, ਚਲੋ ਚੱਲ ਪਹਿਲਾਂ ਬਾਈ, ਪਹਿਲਾਂ ਚਾਹ ਲਿਆਈਏ।
ਉਹ ਚਾਹ ਲਿਆ ਦੇ।
ਚਾਹ ਲਿਆਣਾ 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 ਬਾਈ, ਚਾਹ ਲੈ ਕੇ ਆਇਆ ਪਹਿਲਾਂ ਮੈਂ। ਲੋ ਬਾਈ ਮਿੱਤਰੋ, ਅਸੀਂ ਆ ਗਏ ਆਪਣੇ ਫੇਰ ਆਪਣੀ ਡਿਊਟੀ ਤੇ। ਚੱਕਿਆ ਡੋਲੂ ਤੇ ਚਾਹ ਲੈਣ ਚੱਲੇ ਆ ਬਾਈ ਹੁਣ। ਤੇ ਇੱਥੇ ਜਿੱਥੇ ਵੀ ਜਿਹੜੀ ਵੀ ਸੰਗਤ ਜਿਹੜੀ ਵੀ ਸੰਗਤ ਆਂਦੀ, ਸ਼ਰਧਾ ਭਾਵਨਾ ਆਂਦੀ ਆ, ਤੇ ਇੱਥੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸੋ ਤੇ ਜਿਹਨੂੰ ਬਾਈ ਜੀ ਨਹੀਂ ਪਤਾ ਤੇ ਗੂਗਲ ਤੇ ਸਰਚ ਮਾਰ ਲਿਓ ਡੇਰਾ ਬਾਬਾ ਖੜਕ ਸਿੰਘ, ਤੇ ਸਾਰਾ ਕੁਛ ਉੱਥੇ ਲਿਖਿਆ ਹੋਇਆ ਹੈ। ਤੇ ਸਾਰਿਆਂ ਨੇ ਆਪਣੇ ਵੀਰਾਂ ਭਰਾਵਾਂ ਨੇ ਵੀਡੀਓ ਪਾਈ ਹੋਈ ਆ ਤੇ ਉੱਥੇ ਵਿੱਚ ਸਾਰੀ ਸ਼ੋਅ ਹੋ ਜੂਗੀ। ਤੇ ਇੱਧਰ ਆ ਗਿਆ ਜੀ ਵੱਡਾ ਸਾਰਾ ਲੰਗਰ ਹਾਲ, ਥੱਲੇ ਵੀ ਲੰਗਰ ਹਾਲ ਆ ਤੇ ਉੱਪਰ ਵੀ ਲੰਗਰ ਹਾਲ ਆ। ਸੋ ਹੁਣ ਆ ਗਏ ਅਸੀਂ, ਚਾਹ ਲੈ ਕੇ ਜਾਵਾਂਗੇ। ਬਸ ਬਾਬੇ ਨੇ ਚਾਹ, ਲੋ ਜੀ ਬਾਬਾ ਜੀ ਨੇ ਚਾਹ ਭਰਤੀ ਆ ਨੱਕੋ ਨੱਕ ਤੇ ਨਾਲ ਦੇਤਾ ਆ ਬ੍ਰੈਡ ਤੇ ਆਪਣੇ ਡੋਲਣੀ ਚ ਪਵਾ ਲਈ ਆ ਚਾਹ। ਚਲੀਏ ਹੁਣ ਆਪਣੇ ਤੰਬੂ ਵੱਲ ਨੂੰ। ਹਾਂਜੀ, ਸਾਡੀ ਵੀਡੀਓ ਦੇਖਣ ਵਾਲੇ ਵੀਰਾਂ ਭਰਾਵਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਚਾਲੇ ਦਾ ਤੀਜਾ ਦਿਨ ਤੇ ਅੱਜ ਚੱਲੇ ਆ ਬਾਈ ਜੀ ਆਪਾਂ ਗੰਗਾ, ਗੜ ਗੰਗਾ, ਉੱਥੇ ਇਸ਼ਨਾਨ ਕਰਾਂਗੇ ਜਾ ਕੇ। ਤੇ ਸਾਰੇ ਕਹਿੰਦੇ ਜਦੋਂ ਚਾਲੇ ਤੇ ਆਉਂਦੇ ਆ ਤੇ ਉੱਥੇ ਜਾ ਕੇ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਆ ਤੇ ਚਾਲਾ ਤਾਂ ਹੀ ਸਫਲ ਹੁੰਦਾ। ਸੋ ਕੱਲ੍ਹ ਦਾ ਵਲੋਗ ਵੀਰੇ ਬਣਾ ਨਹੀਂ ਪਾਏ ਕਿਉਂਕਿ ਆਪਾਂ ਸੇਵਾ 'ਚ ਚੱਲ ਗਏ ਸੀਗੇ ਲੰਗਰ ਹਾਲ 'ਚ ਤੇ ਉੱਥੇ ਟਾਈਮ ਬਹੁਤ ਲੱਗ ਗਿਆ ਤੇ ਥਕਾਵਟ ਹੋ ਗਈ, ਆ ਕੇ ਬਾਈ ਜੀ ਆਪਾਂ ਸੋ ਗਏ ਤਾਂ ਕਰਕੇ। ਸੋ ਹਰ ਵੀਡੀਓ ਆਪਾਂ ਫਿਰ ਨਹੀਂ ਚੰਗਾ ਲੱਗਦੀ ਆਪਾਂ ਨੂੰ ਬਣਾਉਣੀ, ਤਾਂ ਕਰਕੇ ਅੱਜ ਆਪਾਂ ਉੱਥੋਂ ਹੀ ਉਹਦੇ ਵਿੱਚ ਹੀ ਦੁਬਾਰਾ ਸ਼ੁਰੂ ਕਰਨ ਲੱਗੇ ਹਾਂ। ਸੋ ਹੁਣ ਆਪਾਂ ਗੱਡੀ 'ਚ ਚੱਲੇ ਹਾਂ, ਬਸ ਗੱਡੀ 'ਚ ਬੈਠਣ ਲੱਗੇ ਹਾਂ ਤੇ ਚੱਲਦੇ ਹਾਂ। ਤੇ ਨਾ ਤੇ ਸਾਡੀ ਗੱਡੀ ਆ ਖੜੀ ਆ ਤੇ ਡਰਾਈਵਰ ਵੀਰ ਗੱਡੀ ਸਾਫ਼ ਕਰਨ ਲੱਗਾ ਹੋਇਆ ਤੇ ਆਪਣੇ ਉਸਤਾਦ ਜੀ ਪਹਿਲੀ ਆ ਕੇ ਚੜੇ ਹੋਏ ਨੇ। ਸਤਿ ਸ੍ਰੀ ਅਕਾਲ ਸਰ ਜੀ। ਇਹ ਸੰਗਤਾਂ ਚੜ ਰਹੀਆਂ ਗੱਡੀ 'ਚ, ਬਸ ਤੋਂ ਪੰਜ ਮਿੰਟ 'ਚ। ਇਹ ਮਾਸੀ ਆ ਮੇਰੀ, ਦੋਨੋਂ ਮਾਸੀਆਂ ਮੇਰੀਆਂ। ਆ ਦਿੱਲੀ ਵਾਲੀ ਮਾਸੀ ਆ, ਆ ਨਾਲ ਆ ਇਹ ਲੁਧਿਆਣੇ ਵਾਲੀ ਮਾਸੀ ਆ।
ਤੇ ਨਹੀਂ ਡਬਲ ਉਹਦਾ ਮਾੜਾ ਜਿਹਾ।
ਉਹ ਇਹ ਕਿਹੜੇ ਟਾਈਮ ਸ਼ੁਰੂ ਕਰ ਰਹੇ ਉਹ ਸਾਰਾ ਬੱਚੇ ਟਿਊਸ਼ਨ ਪੜ੍ਹ ਰਹੇ ਆ ਇਸ ਟਾਈਮ।
ਸਾਡੇ ਵਰਗੇ ਤਾਂ ਛੁੱਟੀਆਂ ਆ ਨਾ, ਟਿਊਸ਼ਨ ਦੀ ਵੀ ਛੁੱਟੀ।
ਉਹ ਸਾਲਿਆ ਸਵੇਰ ਦੇ ਸਵੇਰ ਦੇ ਪੌਣੇ ਛੇ ਵਜੇ।
ਸਵੇਰ ਦੇ ਪੌਣੇ ਛੇ ਹੋਏ ਆ ਤੇ ਨਿਆਣੇ ਟਿਊਸ਼ਨ ਪੜਨ ਲੱਗੇ ਹੋਏ ਆ। ਸਾਡੇ ਵਰਗੇ ਤਾਂ ਨਾ ਅੱਜ ਛੁੱਟੀ ਆ। ਇਹ ਬੀਬੀਆਂ ਤੜਕੇ ਲੱਗ ਜਾਂਦੀਆਂ, ਦੇਖ ਲਓ ਛੇ ਵਜੇ ਹੋਏ ਆ ਦਿਨ ਦੇ, ਤੜਕੇ ਕੰਮ ਤੇ ਲੱਗੇ ਆ ਪਿੰਡ ਵਾਲੇ। ਸੋ ਫਾਈਨਲੀ ਬਾਈ ਜੀ ਪਹੁੰਚ ਗਏ ਆਪਾਂ ਗੰਗਾ ਕੋਲ। ਗੜ ਗੰਗਾ ਇੱਧਰ ਆ ਗਏ ਆਪਣੇ ਸੱਜੇ ਪਾਸੇ। ਇਹ ਜੂਆਂ ਕੱਢਣ ਲੱਗਾ ਹੋਇਆ।
ਆ ਡੈਡੀ ਪੜ੍ਹ ਰਹੇ ਆ ਨਾ ਸਾਡੇ।
ਉਹਨੇ ਖੋਲਣਾ ਸਮਾਨ ਜਿਹਾ, ਨਹਾਈ ਚੱਲਿਓ ਫਿਰ ਏਦਾਂ ਹੀ।
ਆ ਦਸ ਆ ਦੇਖੋ, ਆ ਕੱਚੇ ਪੁੱਲ ਵਾਸਤੇ ਬਣਾਏ ਹੁੰਦੇ ਆ।
ਆ ਵੱਡੇ ਵੱਡੇ ਜਿਹੜੇ ਡਰਮ ਜੇ ਪਏ ਆ, ਕੱਚੇ ਪੁੱਲ ਹੀ ਹੁੰਦੇ ਜੇ ਪੁੱਲ ਬਣਾਉਣਾ ਹੋਵੇ ਉਹਦੇ ਲਈ ਹੁੰਦੇ ਆ। ਹੁਣ ਕੱਢ ਕੇ ਰੱਖੇ ਹੋਏ ਆ। ਆਹ ਤੇ ਚੱਕ, ਇੱਥੇ ਰੱਖ। ਬੜੇ ਸੋ ਨਿਹਾਲ। ਹਾਂਜੀ, ਪਾਣੀ ਬਹੁਤ ਪਿੱਛੇ ਹੋ ਗਿਆ। ਜਿੱਥੇ ਤੱਕ ਗੱਡੀਆਂ ਖੜੀਆਂ ਪੈਣ ਲੱਗਾ ਪਾਣੀ ਇੱਥੇ ਤੱਕ ਆਉਂਦਾ ਜੀ। ਹਨਾ ਮਾਸੜ ਜੀ, ਪਾਣੀ ਬਹੁਤ ਪਿੱਛੇ ਹੋ ਗਿਆ। ਆ ਕੱਚਾ ਜਦੋਂ ਕੰਮ ਕੁਮ ਚੱਲਦਾ ਹੁੰਦਾ, ਇਹ ਪੁਲ ਬਣਾਏ ਹੋਏ ਸੀ ਇਹਦੇ ਇਹਦੇ ਸਾਰਿਆਂ ਨੂੰ ਜੰਜੀਰ ਲਾ ਕੇ, ਕੈਂਚੀ ਲਾ ਕੇ ਇਕੱਠੇ ਹੋ ਜਾਂਦੇ ਆ। ਸੋ ਗੱਡੀ ਸਾਡੀ ਖੜ ਗਈ ਹੈ ਤੇ ਹੁਣ ਗੰਗਾ 'ਚ ਕਰਾਂਗੇ ਇਸ਼ਨਾਨ। ਲੋ ਜੀ ਪਹੁੰਚ ਗਿਆ। ਇਹ ਪਰਿਵਾਰ ਬੈਠਾ ਆ, ਚੱਕ ਜੂਆਂ ਕੱਢ ਲੱਗਾ ਆ ਉਹ ਛੋਟਾ ਭਲਵਾਨ। ਤੇ ਸੂਰਜ ਭਾਜੀ ਬੱਦਲਾਂ ਦੇ ਪਿੱਛੇ ਓਹਲੇ ਹੋਏ ਹੋਏ ਆ।
ਲਾ ਬਾਈ ਵੀ ਆਪਣਾ ਚੱਪਲਾਂ ਪਾ ਕੇ ਆਇਆ, ਮੈਂ ਨੰਗੇ ਪੈਰੀਂ ਆ ਗਿਆ। ਸੋ ਬੱਲੇ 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 ਬੱਲੇ। ਤੇ ਚੋਬਰ ਡੁਬਕੀਆਂ ਮਾਰਨ ਲੱਗੇ ਆ ਪਾਣੀ 'ਚ। ਤੇ ਹੁਣ ਫਿਰ ਅਸੀਂ ਵੀ ਤਿਆਰ ਆ ਬਾਈ, ਅਸੀਂ ਵੀ ਮਾਰਾਂਗੇ। ਲੋ ਬਾਈ, ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਆਪਾਂ ਚੱਲੇ ਆ, ਬੋਟ ਖੜੀ ਆ ਪਿੱਛੇ ਤੇ ਚੱਲੀਏ ਬੋਟ ਦੇ ਵਿੱਚ ਘੁੰਮਣ।
ਚੱਲ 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 ਚੱਲ।
ਓਏ ਸਮਾਨ ਤਾਂ ਚੱਕ ਲਈਏ। ਆ ਸਾਰੇ ਬਹਿ ਗਏ ਬੋਟ ਦੇ ਵਿੱਚ ਤੇ ਚੱਲੀਏ ਬੋਟ 'ਚ ਘੁੰਮ ਕੇ ਆਈਏ। ਇਸ਼ਨਾਨ ਤਾਂ ਕਰ ਲਿਆ ਆਪਾਂ, ਆ ਜਾਓ ਫਿਰ। ਲਓ ਜੀ, ਹਾਂਜੀ ਤਿਆਰ ਆ ਬਾਈ।
ਇੱਧਰ ਦੇਖੋ ਸਾਰੇ ਜਾਣੇ।
ਓਏ ਤੇ ਰੱਖ ਲਾ ਬਾਈ, ਆਪਣੀ ਗੱਡੀ ਚਾਲੂ ਹੋ ਗਈ ਆ, ਚੱਲੀਏ ਹੁਣ।
ਉਹ ਸੱਪ, ਉਹ ਸੱਪ ਦੇਖੋ, ਸੱਪ।
ਉਹਦੇ ਸੱਪ ਆ ਦੇ
ਅਰੇ ਸੱਪ ਦੇਖ, ਸੱਪ। ਅਰੇ ਸੱਪ। ਮਾਮਾ ਇੱਧਰ ਆ ਜਾ, ਇੱਧਰ ਉਹ ਵਿੱਚ ਆ ਜਾ।
ਕਿੱਧਰ ਗਿਆ? ਗੈਪ ਹੋ ਗਿਆ, ਸੱਪ ਸੀਗਾ ਵਿੱਚ। ਉਹ ਚੋਬਰ ਕੱਲਾ ਹੀ ਉੱਥੇ ਨਹਾਉਣ ਲੱਗਾ ਆ। ਲਓ ਬਾਈ, ਓ ਰੁਕ ਜਾ ਰੁਕ ਜਾ। ਲਓ ਜੀ, ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਕਹਿੰਦੇ ਮੱਥਾ ਟੇਕਣਾ ਮੰਦਿਰ 'ਚ। ਸੋ ਇੱਧਰ ਆਏ ਆ ਹੁਣ ਮੱਥਾ ਟੇਕਣ।
ਫੋਨ ਮਾਰੋ, ਫੋਨ ਨਹੀਂ ਚੱਕ ਰਹੇ। ਅਬੇ ਫੋਨ ਮੇਰੇ ਕੋਲ ਕਿੱਥੇ ਆ? ਚਾਰਜਿੰਗ ਲਾਇਆ ਹੋਇਆ ਤੈਨੂੰ ਕਹੀ ਜਾਂਦਾ ਘਰੇ ਉੱਥੇ ਪਿਆ ਗੱਡੀ 'ਚ ਰੱਖੀ।
ਕਿੱਥੇ ਆ?
ਸਾਰਿਆਂ ਨੇ ਬੋਰਡ 'ਚ ਝੂਟੇ ਲੈ ਲਏ, ਮਾਸੜ ਰਹਿ ਗਿਆ ਸਾਡਾ। ਕਹਿੰਦਾ ਫੋਨ ਕਰਦੀ, ਕਹਿੰਦਾ ਫੋਨ ਤਾਂ ਰਹਿ ਗਿਆ, ਫੋਨ ਦਾ ਚਾਰਜ ਲਾਇਆ ਸੀ ਉੱਥੇ।
ਡੈਡੀ ਪਰੇ ਫੋਨ ਕਰ ਰੱਖਣ ਬੱਚਾ।
ਹੈਲੋ ਗਾਇਸ, ਦੇਖੋ ਦਵਿੰਦਰ ਬਲੌਗ ਬਣਾ ਰਹਾ ਹੈ।
ਇਹ ਮਾਸੀ ਨੇ ਐਡਵਰਟਾਈਜ਼ਮੈਂਟ ਵਧੀਆ ਕੀਤੀ ਹੈ।
ਥਾਲੀ ਲੈ ਲਈ ਬਾਈ, ਆ ਚੱਕੋ।
ਜੈ ਮਾਤਾ ਦੀ, ਜੈ ਪਿਤਾ ਦੀ।
ਮਾਤਾ ਦੀ ਮਾਥਾ ਟੇਕਣੇ ਜਾ ਰਹੇ ਹਾਂ ਮਾਤਾ ਕੇ।
ਸਹਾਰੇ ਤੇਰੇ ਨਾਮ ਕੇ ਸਹਾਰੇ ਤੇਰੇ ਦਰ ਪੇ ਸਰ ਝੁਕਾਇਆ।
ਖੜ ਜਾ। ਹਾਂਜੀ ਮਿੱਤਰੋ, ਮੱਥਾ ਟੇਕ ਲਿਆ ਤੇ ਇੱਥੇ ਦਾ ਇਤਿਹਾਸ ਆ ਸਾਡਾ ਵੱਡਾ ਵੀਰ ਦੱਸੂਗਾ।
ਤੇ ਬਾਈ ਬਾਈ ਇੱਥੇ ਦਾ ਇਤਿਹਾਸ ਇਹ ਹੈ ਕਿ ਸ਼੍ਰੀ ਕ੍ਰਿਸ਼ਨ ਜੀ ਨੇ ਇੱਥੇ ਮੈਂ ਰੁਕਮਣੀ ਜੀ ਨੂੰ ਚੁਰਾਇਆ ਸੀਗਾ। ਚੁਰਾਇਆ ਇਨ ਦਾ ਸੈਂਸ ਆਫ ਕਿ ਉਹਨੂੰ ਲੈ ਕੇ ਗਏ ਸੀਗੇ। ਜੇ ਤੁਸੀਂ ਮਹਾਂਭਾਰਤ ਪੜ੍ਹੀ ਹੈ ਜਾਂ ਮਹਾਂਭਾਰਤ ਦੇਖ ਕੇ ਤੁਹਾਨੂੰ ਸਮਝ ਆਊਗਾ ਕਿ ਇੱਕ ਜਿਹੜਾ ਏਰੀਆ ਆਉਂਦਾ, ਉੱਥੇ ਜਾ ਕੇ ਰੁਕਮਣੀ ਜੀ ਨੂੰ ਚੁਰਾਇਆ ਜਾਂਦਾ ਰੱਥ ਤੇ, ਤੇ ਉਹਦੇ ਸਾਹਮਣੇ ਉਹਦਾ ਲੜਨ ਆ ਜਾਂਦੇ ਉਹਦਾ ਭਰਾ, ਉਹਨੂੰ ਚੁਰਾਉਂਦੇ ਆ। ਬਾਕੀ ਪੂਰੀ ਸਟੋਰੀ ਦੇਖਣ ਲਈ ਨੈਟ ਤੇ ਸਰਚ ਕਰ ਸਕਦੇ, ਰੁਕਮਣੀ ਦੇਵੀ ਟੈਂਪਲ ਆਰ ਸ਼ਹਿਰ ਅਨੂਪਸ਼ਹਿਰ। ਵਾਹਿਗੁਰੂ ਜੀ ਕਾ ਖਾਲਸਾ।
ਓਕੇ ਜੀ, ਤੇ ਹੁਣ ਆਪਾਂ ਮੱਥਾ ਟੇਕ ਲਿਆ, ਦੇਖਦੇ ਆ ਪਕੌੜੇ ਖਾਂਦੇ ਆ। ਸਾਰੇ ਜਣੇ ਖੜੇ ਆ, ਦੇਖਦੇ ਪਕੌੜੇ ਖਾਂਦੇ ਆ। ਇਤਿਹਾਸ ਬਾਈ ਨੇ ਦੱਸਤਾ ਇੱਥੇ ਦੇ ਮੰਦਿਰ ਦਾ। ਆਂਦੇ ਪਏ ਸੀ ਤੇ ਇੱਕ ਚੀਜ਼ ਦੇਖੀ ਆ, ਤੇ ਆਹ ਦੇਖੋ ਬਾਈ, ਫੈਨ ਬਾਈ ਸਿੱਧੂ ਦੇ ਯੂਪੀ ਦੇ ਵਿੱਚ ਵੀ ਹੈਗੇ ਆ, ਜਸਟਿਸ ਬਾਈ ਸਿੱਧੂ ਮੂਸੇਵਾਲਾ। ਤੇ ਆ ਬਾਈ ਨੇ ਲਾਏ ਆ, ਫੈਨ ਬਹੁਤ ਆ ਬਾਈ ਦੇ ਦੂਰ ਦੂਰ ਤੱਕ। ਮਿਲਣਾ ਚਾਹੀਦਾ ਬਾਈ, ਜਸਟਿਸ ਮਿਲਣਾ ਚਾਹੀਦਾ ਆ। ਤੇ ਮੇਰੇ ਨਾਲ ਲਾਈ ਆ ਫੋਟੋ। ਪਕੌੜੇ ਉਹ ਬੈਠੇ ਆਪਣੇ ਬੰਦੇ ਸਾਰੇ ਹੀ ਪਿੱਛੇ। ਤੇ ਪਹਿਲਾਂ ਕੁਛ ਪੀ ਲਈਏ ਯਾਰ ਠੰਡਾ ਠੰਡਾ। ਆ ਪੀ ਲੱਗੇ ਆ, ਆਂਟੀ ਜੀ ਬਣਾ ਰਹੇ ਨੇ।
ਨੈਟ ਨਹੀਂ ਚੱਲਦਾ ਇੱਥੇ ਤਾਂ।
ਉਹ ਚੋਬਰ ਦੇ ਕਿੱਥੇ ਬੈਠਾ ਇੱਕ, ਇਹ ਆਹ ਉਹਦੇ ਖੁਰਕ ਲੱਗਾ ਹੋਇਆ।
ਅਰੇ ਮੈਂ ਦੇ ਦੇ ਉਹ ਫਿਰ ਨੈਟ ਨਹੀਂ ਚੱਲ ਰਿਹਾ। ਇੱਕ ਗਲਾਸ ਹੋਰ ਕਰ ਦੇ।
ਹਾਂਜੀ ਹਾਂ ਹੋ ਗਿਆ ਜੀ, ਆ ਗਿਆ ਆਪਣਾ ਗਲਾਸ। ਉਹ ਚ ਤਾਂ ਬਰਫ਼ ਬਹੁਤ ਪਾਤੀ। ਉਹ ਜੀ ਅਸੀਂ ਬਹਿ ਗਏ ਆ ਬਾਈ ਜੀ, ਹੁਣ ਚਾਹ ਪਕੌੜੇ ਛਕਣ ਲੱਗੇ ਆ ਤੇ ਅੱਧੇ ਤਾਂ ਕੋਕ ਪੀ ਜਾਂਦੇ ਆ। ਤੇ ਬਾਈ ਹੁਣ ਗਰਮ ਗਰਮ ਕੱਢ ਕੇ ਲੈ ਕੇ ਆਊਗਾ। ਤੇ ਆਹ ਚੋਬਰ ਕੱਢਣ ਲੱਗਾ ਹੋਇਆ ਤੇ ਤੇ ਪਿੱਛੇ ਆਵਾਜ਼ ਤਾਂ ਆਉਂਦੀ ਆ ਬਾਈ ਜੀ, ਜਨਰੇਟਰ ਚੱਲਦਾ ਪਿਆ ਡੁਗ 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 ਡੁਗ। ਆਓ ਜੀ ਪਕੌੜੇ ਖਾਓ ਜੀ, ਤਾਂ ਫਿਰ ਦੁਬਾਰਾ ਗੱਡੀ 'ਚ ਬਹਿ ਕੇ ਗੁਰਦੁਆਰੇ ਜਾਓ ਜੀ। ਆਓ ਲੋ ਜੀ ਮਿੱਤਰੋ, ਚਾਹ ਵੀ ਆ ਗਈ ਆ ਤੇ ਪਕੌੜੇ ਵੀ ਆ ਗਏ ਆ, ਪਰ ਸਾਡੇ ਕੋਲ ਨਹੀਂ ਆਏ। ਇਹਦਾ ਮੋਹਰੇ ਪਲੇਟ ਰੱਖੀ ਬੈਠੇ ਆ। ਆ ਪਏ ਜੀ ਪਕੌੜੇ। ਚਾਹ ਕਿੱਥੇ ਆ ਬਾਈ? ਉਹ ਆ ਚਾਹ ਬਾਈ, ਲੈ ਲੱਗਾ ਲੈ ਲੱਗਾ, ਲਿਆਓ ਵੀਰੇ। Thank you ਭਾਜੀ। ਲੋ ਜੀ ਚਾਹ ਤਾਂ ਆ ਗਈ ਆਪਣੀ, ਪਕੌੜੇ ਆਪਣੇ ਉਹ ਪਏ ਆ, ਪਕੌੜੇ ਵੀ ਲੈ ਲੈਂਦੇ ਆ। ਆ ਗਈ ਆ ਬਾਈ ਜੀ ਆਪਣੀ ਚਾਹ ਤੇ ਪਕੌੜਾ ਬ੍ਰੈਡ। ਆ ਇੱਧਰ ਬਾਈ ਜੀ ਚਟਨੀ, ਤੇ ਹੁਣ ਰਗੜੀਏ ਇਹਨੂੰ ਫੜ ਕੇ। ਉਹ ਬਾਈ ਜੀ ਇਸ਼ਨਾਨ ਕਰ ਲਿਆ, ਖਾ ਪੀ ਲਿਆ, ਮੱਥਾ ਟੇਕ ਲਿਆ ਤੇ ਹੁਣ ਚੱਲੇ ਆ ਵਾਪਸ ਗੱਡੀ ਆ। ਇੱਕ ਚੀਜ਼ ਦੇਖੋ, ਆਹ ਦੇਖ ਲਓ, ਖੋਖਲਾ ਪਿਆ ਸਾਰਾ ਪੇੜ ਤੇ ਫਿਰ ਵੀ ਹਰਾ ਭਰਾ ਪਿਆ। ਸੋ ਚਲੋ ਭਾਈ, ਚਲੋ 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 ਚਲੋ। ਇਹਨੂੰ ਚਪੇੜਾ ਕਹਿੰਦੇ ਨੇ। ਇਹ ਉਹ ਬੱਜੀ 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 ਬਚ ਗਏ ਬਚ ਗਏ ਬਚ ਗਏ ਬਚ ਗਏ ਬਚ ਗਏ ਬਚ ਗਏ। ਇਹਨੂੰ ਚਪੇੜਾ ਕਹਿੰਦੇ ਨੇ। ਆਹ ਬਹੁਤ ਜ਼ੋਰ ਦੀ ਵੱਜਦੀ ਆ। ਆਹ ਬਚ ਗਿਆ, ਇਹ ਨਹੀਂ ਲੱਗੀ। ਦੇਖ ਕਿੰਨੀਆਂ ਨੀਵੀਆਂ। ਆਹ ਗੇਟ ਹੁਣ ਬਣਨ ਲੱਗਾ ਆ ਤੇ ਬਹੁਤ ਸੋਹਣਾ ਲੱਗਦਾ ਪਿਆ ਵੈਸੇ ਤਾਂ, ਜਦੋਂ ਬਣ ਜੂਗਾ ਤਾਂ ਹੋਰ ਸੋਹਣਾ ਲੱਗੂਗਾ।
ਉਹ ਅੰਕਲ ਆ ਕੁੰਡਲ ਚੱਕੀ ਫਿਰਦੇ ਨਾਲ ਹੀ।
ਕੋਈ ਸੀ। ਹੁਣ ਆਹ ਗੱਡੀ ਦੀ ਚੈਕਿੰਗ ਹੋ ਰਹੀ ਹੈ। ਹੋਰ ਪੂਰੀ ਗੱਡੀ ਚੈੱਕ ਹੋ ਰਹੀ ਹੈ ਬਾਈ ਜੀ, ਸੀ I D ਆਏ ਹੋਏ। ਉਹ ਅਫਸਰ ਬੈਠਾ ਵੱਡਾ ਉੱਪਰ। ਆ ਗੱਡੀਆਂ ਲਾਈਨ ਸਿਰੇ ਚੈੱਕ ਹੋ ਗਈਆਂ ਆ, ਗੱਡੀਆਂ ਚੈੱਕ ਹੋ ਗਈਆਂ, ਇਹ ਚੈੱਕ ਹੋ ਕੇ ਪਾਸ ਹੋ ਕੇ ਖੜੀਆਂ। ਉਹ ਗੱਡੀ ਚੈੱਕ ਹੋ ਰਹੀ ਆ ਜੀ।
ਆ ਦੇਖੋ, ਆ ਵੀ ਆ ਵੀ ਹੋ ਗਈ।
ਆ ਵੀ ਗੱਡੀ ਚੈੱਕ ਹੋ ਗਈ ਆ ਔਰ ਉਤਰ ਗਿਆ ਬਾਈ ਚੈੱਕ ਕਰਕੇ। ਆਹ ਗੱਡੀ ਚੈੱਕ ਹੋ ਰਹੀ ਆ। ਹੈਲੋ ਦਿਆ। ਆ ਗੱਡੀ ਓਕੇ ਹੋ ਗਈ ਆ, ਇਹ ਪਾਸ ਕਰਤੀ।
ਇੱਧਰ ਜ਼ਿਆਦਾ ਹੋਈ ਛੱਲੀਆਂ ਹੀ ਲਾਉਂਦੇ ਆ ਬਾਈ ਯੂਪੀ ਵਾਲੀ ਸਾਈਡ ਤੱਕ ਆਪਣੀ ਨਿਗਾਹ ਪਈ ਆ ਬਾਈ ਸਾਰੇ ਜਾਣੇ ਇੱਧਰ ਖੇਤਾਂ ਦੇ ਵਿੱਚ ਛੱਲੀਆਂ ਹੀ।
ਉਹ ਇੱਕ ਬੰਦੇ ਨੇ ਕਾਉਂਸਲਰ ਲਈ ਜਿੱਤਿਆ।
ਕੈੜਾ ਕੈੜਾ
ਐ ਇਸ਼ਨਾਨ ਪਾਣੀ ਕਰਿਆ ਤੇ ਅਸੀਂ ਉਹ ਵਾਪਸ ਆ ਗਏ ਆ ਤੇ ਗੱਡੀ ਦੁਬਾਰਾ ਖੜਾ ਲੱਗੇ ਸਟੈਂਡ ਤੇ। ਤੇ ਹੁਣ ਆਹ ਸਾਰਾ ਬਾਜ਼ਾਰ ਆ ਇੱਧਰਲੀ ਸਾਈਡ। ਪਹੁੰਚ ਗਏ ਆ ਤੇ ਗੱਡੀ ਲਾ ਲੱਗੇ ਆਪਾਂ ਹੁਣ ਸਟੈਂਡ ਤੇ। ਚਲੋ ਬਈ ਚਲੀਏ।
ਕਿੱਦਾਂ ਭਾਜੀ?
ਵਧੀਆ ਭਾਜੀ। ਆਹ ਦੇ ਬੀਬੀਆਂ ਦਾ ਸਮਾਨ ਹੈ ਜੀ, ਇਹ ਵੀ ਬੀਬੀਆਂ ਦਾ, ਬੰਦੇ ਦਾ ਕਿਹੜਾ ਓਏ? ਉਹ ਬੰਦਿਆਂ ਦਾ ਗੱਡੀ ਗੱਡੀ ਹੈ। ਲੋ ਬਾਈ ਜੀ, ਅਸੀਂ ਬਾਜ਼ਾਰ ਆਏ ਆ ਘੁੰਮਣ ਤੇ ਕੱਲ੍ਹ ਦਾ ਦਿਨ ਰਹਿ ਗਿਆ ਸਾਡੇ ਕੋਲ ਤੇ ਫਿਰ ਸਮਾਨ ਸਮੂਨ ਲੈ ਲਈਏ ਨਿਆਣਿਆਂ ਲਈਏ। ਬਾਈ ਮੇਰੇ ਨਹੀਂ, ਭਾਂਜੇ ਆਪਣੇ, ਉਹਨਾਂ ਦਾ ਸਮਾਨ, ਨਿਆਣਿਆਂ ਦਾ ਸਮਾਨ ਲੈ ਲਈਏ ਤੇ ਆਏ ਆ ਬਾਜ਼ਾਰ 'ਚ ਘੁੰਮਣ, ਦੇਖਦੇ ਆ ਬਾਈ ਕੀ ਲੈ ਕੇ ਜਾਈਏ।
ਆ ਮੇਰੀ ਮਾਸੀ ਆ ਜੀ, ਇਹ ਬਿਗ ਬ్రో ਆ ਆਪਣਾ, ਇਹ ਛੋਟੀ ਭੈਣ ਆ ਮੇਰੀ, ਲੈਣ ਆਈ ਆ ਬਾਜ਼ਾਰੋਂ ਸਮਾਨ। ਲੈ ਲਾ ਟਰੱਕ, ਲੈ ਲਾ, ਮੇਰੇ ਲਈ ਲੈ ਲਈ ਟਰੱਕ, ਠੀਕ ਆ, ਮੈਂ ਵਿੱਚ ਬਹਿ ਕੇ ਜਾਊਂ। ਆਹ ਠੀਕ ਆ ਓਏ, ਉਹਨੇ ਮਿੰਟ 'ਚ ਹੀ ਖੋਲ ਦੇਣੀ ਆ ਭਲਵਾਨ ਨੇ ਜਿਹੜਾ ਘਰੇ ਬੈਠਾ। ਵਾਹ ਵਧੀਆ ਚੀਜ਼ ਹੈਗੀ ਆ ਬਾਈ ਨਿਆਣਿਆਂ ਲਈ। ਗੱਡੀ ਲੈ ਕੇ ਜਾਵਾਂ, ਉਹ ਲੈ ਕੇ ਜਾਵਾਂ ਪਹਿਲਾਂ ਤਾਂ ਬਾਜ਼ਾਰ ਇੱਕ ਘੁੰਮ ਲਈਏ, ਫਿਰ ਲੈ ਕੇ ਜਾਂਦੇ ਆ ਉਹ ਵਾਲੀ ਗੱਡੀ। ਆਪਾਂ ਨੂੰ ਉਹ ਪਸੰਦ ਆ ਗਈ ਆ ਗੱਡੀ, ਉਹ ਲੈ ਕੇ ਜਾਵਾਂਗੇ। ਚਲੋ ਜਾਨੂੰ ਘੁੰਮ ਲਈਏ ਬਾਈ ਜੀ ਬਾਜ਼ਾਰ, ਦੇਖ ਲਈਏ। ਇੱਧਰ ਛੱਲੇ ਛੁੱਲੇ ਟੰਗੇ ਆ, ਬਸ ਜ਼ਿਆਦਾ ਕਰਤਾ ਬੀਬੀਆਂ ਦਾ ਹੀ ਸਮਾਨ ਆ ਤੇ ਨਿਆਣਿਆਂ ਦਾ। ਆ ਬੰਦੇ ਬੁੰਦੇ ਪੜਨ ਲਈ ਰੱਖਿਆ ਬਾਈ। ਆ ਲੱਕੜ ਦਾ ਸਮਾਨ ਰਾਣਾ, ਖੁਰਪਾ ਆ, ਤੜਕੇ ਲਾਉਣ ਵਾਲਾ, ਇਹ ਰੋਟੀ ਬਣਾਉਣ ਵਾਲਾ, ਇਹ ਦਾਤ ਤੇ ਖੁਰਪੀ। ये भाई बैट है, बैट। ये इधर देखो आप, बस उधर नहीं देखना, उधर नहीं देखना। ਇਹ ਪਰਸ ਆਪਣੀ ਕਿਸੇ ਸਹੇਲੀ ਲਈ ਲੈ ਕੇ ਜਾਣਾ ਹੋਵੇ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਆਪਾਂ ਪਹੁੰਚਾ ਦਾਂਗੇ। ਠੀਕ ਆ, ਕੁਛ ਖਾਸ ਨਹੀਂ ਆ ਗੱਲਬਾਤ। ਲੈ ਬਾਈ, ਉਹਦਾ ਸਾਊਂਡ ਉਧਰੋਂ ਆ ਰਿਹਾ।
ਲਾਈਟ ਬੰਦ ਕਰ ਪਿੱਛੇ ਦੀ।
ਕੀ ਦੇਖਣ ਵਾਲਾ ਆ?
ਲੱਗਦਾ ਨਹੀਂ ਪਿਆ।
ਲੱਗਿਆ ਨਹੀਂ ਫੋਨ?
ਮਿਲ ਗਿਆ, ਮਿਲ ਗਿਆ, ਮਿਲ ਗਿਆ।
ਮਿਲ ਗਿਆ ਫੋਨ, ਮਿਲ ਗਿਆ। ਲਾਈ ਸੈੱਲ ਡਾਊਨ ਹੋ ਗਏ, ਕੱਢ ਕੇ ਨਵੇਂ ਪਾਓ। ਲਓ ਭਾਈ,
हाथों की एक्सरसाइज के लिए।
ਉਹ ਬਾਈ ਬਾਜ਼ਾਰ ਆਏ ਆ ਯਾਰ, ਸਮਾਨ ਇੰਨਾ ਹੁਣ ਪਤਾ ਨਹੀਂ ਲੱਗਦਾ ਲੈਣਾ ਕੀ ਆ। ਹੈ ਬਾਬੇ, ਲੈਣਾ ਕੀ ਆ ਹੁਣ ਇਹ ਨਹੀਂ ਸਮਝ ਆ ਰਿਹਾ, ਦੇਖ ਕੇ ਬੰਦਾ ਕੀ ਲਵੇ। ਚਲੋ ਦੇਖਦੇ ਆ।
ਬੋਲਦਾ ਵੀ ਰਹਿਣਾ।
ਹਾਂ, ਉਹ ਬਾਈ ਜੀ, ਆਹ ਲੱਗਿਆ ਝੂਲੇ, ਇੱਧਰ ਹੈਗੀ ਕਿਸ਼ਤੀ ਤੇ ਇੱਧਰ ਛੋਟਾ ਜੰਡੋਲ, ਇੱਧਰ ਵੱਡਾ ਜੰਡੋਲ।
ਆ ਸਾਡੇ ਵਾਸਤੇ
ਇਹ ਵੱਡਿਆਂ ਵਾਸਤੇ, ਉਹ ਛੋਟਿਆਂ ਵਾਸਤੇ। ਇੱਧਰ ਆ ਗਿਆ ਜੀ ਵਿੱਕੀ ਮਾਊਸ,
ਬੜਾ ਮਨ ਕਰਦਾ ਝੁੱਲਣ ਦਾ।
ਪਰ ਵੱਡਿਆਂ ਨੂੰ ਚੜਨ ਨਹੀਂ ਦਿੰਦੇ।
ਪੁੱਛੀ ਪੁੱਛੀ ਸਾਨੂੰ ਜਾਣ ਦੇਂਗਾ।
ਪੁੱਛਦੇ ਆ ਬਾਈ, ਦੇਖੋ ਸਾਨੂੰ ਜਾਣ ਦਿੰਦਾ ਕਿ ਨਹੀਂ। ਉਹ ਗਿਆਰਾਂ ਬਾਈ, ਗਿਆਰਾਂ ਸਾਲ ਤੱਕ ਤਾਂ ਜਾਊਗੇ ਛੋਟੇ ਬੱਚੇ। ਯਾਰ ਹਮ ਵੀ ਛੋਟੇ ਹੀ हैं। ਉਹ ਹਾਈਟ ਬੜੀ ਹੋ ਗਈ, ਹਾਈਟ ਬੜੀ ਹੋ ਗਈ, ਹਮ ਵੀ ਛੋਟੇ ਹੀ हैं। ਸੋ ਬਾਈ ਚੜ੍ਹ ਤਾਂ ਸਕਦੇ ਨਹੀਂ, ਬਸ ਦੇਖ ਸਕਦੇ ਹਾਂ। ਐਦਾਂ ਸਮਝ ਲਓ ਅਸੀਂ ਵੀ ਐਦਾਂ ਟਪੂਸੀਆਂ ਮਾਰਦੇ ਪਏ ਆ ਫੀਲਿੰਗ ਲਈ। ਚਲੋ ਬਸ ਚੜ੍ਹਨ ਨਹੀਂ ਦੇ ਰਹੇ ਉੱਤੇ, ਕਹਿੰਦਾ ਛੋਟੇ ਬੱਚੇ ਜਾਣਗੇ। ਸੋ ਇੱਧਰ ਆ ਚੰਡੋਲ ਤੇ ਇੱਧਰ ਕਿਸ਼ਤੀ ਤੇ ਉੱਧਰ ਛੋਟੇ ਚੰਡੋਲ ਆ। ਸੋ ਬਸ ਗੱਲਬਾਤ ਆ ਬਾਈ। ਤੇ ਇੱਧਰ ਮਿੱਕੀ ਮਾਊਸ ਤੇ ਨਿਆਣੇ ਟਪੂਸੀਆਂ ਮਾਰੀ ਜਾਂਦੇ ਆ। ਹਾਂਜੀ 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 ਬਾਈ ਜੀ, ਕੱਲ ਰਾਤੀ ਬਾਈ ਜੀ ਆਪਣੀ ਬੈਟਰੀ ਡਾਊਨ ਹੋ ਗਈ ਸੀ ਫੋਨ ਦੀ, ਤੇ ਤਾਂ ਕਰਕੇ ਰਾਤੀ ਬਣਾਉਣਾ ਪਾਏ, ਟਾਈਮ ਬਹੁਤ ਲੱਗੇ, ਲਾਈਟ ਵੀ ਨਹੀਂ ਸੀਗੀ। ਤੇ ਹੁਣ ਉਹਨਾਂ ਕੱਲ ਬਾਜ਼ਾਰ ਘੁੰਮੇ ਆਪਾਂ, ਉਹਨਾਂ ਦੇ ਲੈ ਕੇ ਆਏ ਆ ਭਤੀਜਿਆਂ ਲਈ ਸਮਾਨ, ਭਤੀਜਾ ਔਰ ਭਤੀਜੀ ਲਈ। ਆਹ ਦੋਨਾਂ ਲਈ ਤਾਂ ਇੱਕੋ ਜਿਹੇ ਲੈ ਲਏ, ਨਹੀਂ ਤਾਂ ਲੜ ਪੈਂਦੇ ਆ ਉਹ। ਤੇ ਹੁਣ ਭਤੀਜੇ ਲਈ ਬਾਈ ਜੀ ਇਹ ਸਮਾਨ ਥੋੜਾ ਜ਼ਿਆਦਾ ਮਹਿੰਗਾ ਹੈ। ਫੜੀ ਇੱਕ ਮਿੰਟ ਹੁਣ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਲੋ ਜੀ, ਇਹ ਹੈ ਜੀ, ਆ ਹੈ ਕਿ ਕਿਚਨ ਸੈੱਟ। ਹਾਂ, ਆ ਲਿਆ ਭਤੀਜੀ ਲਈ ਕਿਚਨ ਸੈੱਟ, ਆ ਮਾਈਕ੍ਰੋਵੇਵ ਹਨਾ, ਆ ਫਰਿੱਜ ਆ, ਆ ਉੱਪਰ ਆ ਸੈੱਟ ਲੱਗਿਆ ਹੋਇਆ ਸਾਰਾ ਸਮਾਨ ਰੱਖਣ ਲਈ, ਭਾਂਡੇ ਭੁੰਡੇ ਹਨਾ। ਐ ਹੋ ਗਈ ਆ ਆਟੋਮੈਟਿਕ ਮਸ਼ੀਨ। ਬਾਕੀ ਘਰੇ ਜਾ ਕੇ ਖੋਲਾਂਗੇ, ਫੇਰ ਦੱਸਾਂਗੇ। ਇੱਕ ਚੀਜ਼ ਹੋਰ ਆ ਉਹਦੇ ਲਈ, ਇਹ ਕੱਢੀਏ ਕੱਢੀਏ ਕੱਢੀਏ, ਰੁਕ ਜਾਓ ਰੁਕ ਜਾਓ ਰੁਕ ਜਾਓ ਰੁਕ ਜਾਓ। ਆ ਲੋ ਜੀ, ਉਹਦੇ ਲਈ ਸੂਟ ਲਿਆ ਏ, ਇਹ ਵੀ ਭਤੀਜੇ ਲਈ ਆ। ਉਹਦੇ ਲਈ ਦੋ ਦੋ ਚੀਜ਼ਾਂ ਆ, ਕਿਉਂਕਿ ਉਹਨੇ ਇੱਕ ਤਾਂ ਗੱਲ ਨਹੀਂ ਬਣਨੀ ਉਹਦੀ। ਸੋ ਆਪ ਸ਼ਾਪਿੰਗ ਕੀਤੀ ਆਪਾਂ ਤੇ ਲੈ ਲਿਆ ਆ ਉਹਦੇ ਲਈ ਆ, ਇਹ ਵੀ ਭਤੀਜੇ ਲਈ ਆ। ਸੋ ਆਹ ਸਮਾਨ ਲਿਆ ਉਹਨਾਂ ਭਤੀਜੇ ਔਰ ਭਤੀਜੀਆਂ ਲਈ। ਕੱਲ ਦੀ ਸਾਡੀ ਸ਼ੋਪਿੰਗ। ਸੋ ਬਾਈ ਜੀ ਫਾਈਨਲੀ ਘੁੰਮ ਫਿਰ ਲਏ, ਮੰਦਰ ਵੀ ਮੱਥਾ ਟੇਕ ਲਿਆ ਤੇ ਗੰਗਾ 'ਚ ਵੀ ਇਸ਼ਨਾਨ ਕਰ ਲਿਆ ਤੇ ਬਾਜ਼ਾਰ ਵੀ ਆਪਾਂ ਭਤੀਜੇ ਭਤੀਜਿਆਂ ਨੇ ਸਾਰਾ ਸਮਾਨ ਲੈ ਲਿਆ। ਤੇ ਹੁਣ ਬਾਈ ਜੀ ਕਰੀਏ ਰੈਸਟ। ਮਿਲੇ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ, ਤੇ ਬਾਈ ਜੀ ਜੁੜੇ ਰਹੋ ਸਾਡੇ ਨਾਲ। ਮਿਲੇ ਤੁਹਾਨੂੰ ਨਵੀਂ ਬਲੌਗ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।